ਕੈਲੀਫੋਰਨੀਆ ਵਿੱਚ ਸਵਾਗਤ ਹੈ, ਇੱਕ ਅਜਿਹਾ ਰਾਜ ਜੋ ਇਸ ਦੇ ਸ਼ਾਨਦਾਰ ਤੱਟ ਰੇਖਾ, ਸ਼ਾਨਦਾਰ ਪਹਾੜਾਂ, ਵਿਭਿੰਨ ਖੇਤੀਬਾੜੀ ਉਦਯੋਗ ਅਤੇ ਜੀਵੰਤ ਸ਼ਹਿਰਾਂ ਲਈ ਜਾਣਿਆ ਜਾਂਦਾ ਹੈ। ਸਾਡੇ ਪੈਰਾਂ ਹੇਠਲੀ ਜ਼ਮੀਨ ਦੀ ਸਤ੍ਹਾ ਹੇਠਾਂ ਇੱਕ ਛੁਪਿਆ ਹੋਇਆ ਸਰੋਤ ਹੈ, ਜੋ ਸਾਡੀ ਰੋਜ਼ਾਨਾ ਪਾਣੀ ਦੀ ਸਪਲਾਈ ਲਈ ਮਹੱਤਵਪੂਰਨ ਹੈ। ਇਸ ਨੂੰ ਜ਼ਮੀਨੀ ਪਾਣੀ ਕਿਹਾ ਜਾਂਦਾ ਹੈ। ਅਤੇ ਸੋਕੇ ਦੀਆਂ ਸਥਿਤੀਆਂ ਨੂੰ ਦੂਰ ਕਰਨ ਲਈ ਸਾਡੇ ਰਾਜ ਦੀ ਜਲ ਸਪਲਾਈ ਭਰੋਸੇਯੋਗਤਾ ਲਈ ਬਹੁਤ ਜ਼ਿਆਦਾ ਵਰਖਾ ਅਤੇ ਬਰਫ਼ਬਾਰੀ ਦੇ ਸਮੇਂ ਦੌਰਾਨ ਸਾਡੇ ਜ਼ਮੀਨੀ ਪਾਣੀ ਦੇ ਬੇਸਿਨਾਂ ਨੂੰ ਰੀਚਾਰਜ ਕਰਨਾ ਮਹੱਤਵਪੂਰਨ ਹੈ। ਕੈਲੀਫੋਰਨੀਆ ਨੂੰ ਇਸ ਦੇ ਪਰਿਵਰਤਨਸ਼ੀਲ ਮਾਹੌਲ ਅਤੇ ਵੱਧਦੀ ਆਬਾਦੀ ਦੇ ਕਾਰਨ ਪਾਣੀ ਦੀਆਂ ਵਿਲੱਖਣ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਮੀਨੀ ਪਾਣੀ ਰੀਚਾਰਜ ਉਹਨਾਂ ਮੁੱਖ ਰਣਨੀਤੀਆਂ ਵਿੱਚੋਂ ਇੱਕ ਹੈ, ਜਿਸ 'ਤੇ ਅਸੀਂ ਸੁੱਕੇ ਸਮੇਂ ਦੌਰਾਨ ਪਾਣੀ ਦੀ ਉਪਲਬਧਤਾ ਨੂੰ ਬਿਹਤਰ ਬਣਾਉਣ ਲਈ ਨਿਰਭਰ ਕਰਦੇ ਹਾਂ, ਤਾਂ ਜੋ ਸਾਡੇ ਭਾਈਚਾਰਿਆਂ, ਖੇਤੀਬਾੜੀ ਅਤੇ ਵਾਤਾਵਰਣ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ। ਜ਼ਮੀਨੀ ਪਾਣੀ ਰੀਚਾਰਜ ਇੱਕ ਕੁਦਰਤੀ ਪ੍ਰਕਿਰਿਆ ਹੈ, ਜਿਸ ਦੁਆਰਾ ਪਾਣੀ ਜ਼ਮੀਨ ਵਿੱਚ ਚਲਾ ਜਾਂਦਾ ਹੈ, ਜੋ ਕਿ ਹੇਠਾਂ ਪਏ ਜਲ ਸਰੋਤਾਂ ਨੂੰ ਦੁਬਾਰਾ ਭਰ ਦਿੰਦਾ ਹੈ। ਇਹ ਪ੍ਰਕਿਰਿਆ ਭਵਿੱਖ ਵਿੱਚ ਬਚਤ ਖਾਤੇ ਵਾਂਗ ਧਰਤੀ ਹੇਠ ਪਾਣੀ ਨੂੰ ਸਟੋਰ ਕਰਨ ਦਾ ਕੁਦਰਤ ਦਾ ਤਰੀਕਾ ਹੈ। ਖੁਸ਼ਕ ਦੌਰ ਜਾਂ ਸੋਕੇ ਦੇ ਦੌਰਾਨ ਜਦੋਂ ਦਰਿਆਵਾਂ ਅਤੇ ਜਲ ਭੰਡਾਰਾਂ ਵਰਗੇ ਸਤਹ ਵਾਲੇ ਪਾਣੀ ਦੇ ਸਰੋਤ ਘੱਟ ਹੋ ਸਕਦੇ ਹਨ, ਤਾਂ ਇਹ ਲੁਕਵੇਂ ਭੂਮੀਗਤ ਜਲ ਸਰੋਤ ਲੱਖਾਂ ਕੈਲੀਫੋਰਨੀਆ ਦੇ ਲੋਕਾਂ ਲਈ ਇੱਕ ਮਹੱਤਵਪੂਰਨ ਜਲ ਭੰਡਾਰ ਬਣ ਜਾਂਦੇ ਹਨ। ਇਹ ਸਭ ਵਰਖਾ ਨਾਲ ਸ਼ੁਰੂ ਹੁੰਦਾ ਹੈ। ਜਦੋਂ ਮੀਂਹ ਜਾਂ ਬਰਫ਼ ਪੈਂਦੀ ਹੈ, ਤਾਂ ਉਸ ਪਾਣੀ ਦਾ ਇੱਕ ਹਿੱਸਾ ਸਤ੍ਹਾ ਤੋਂ ਵਹਿਣ ਦੀ ਬਜਾਏ ਕੁਦਰਤੀ ਤੌਰ 'ਤੇ ਜ਼ਮੀਨ ਵਿੱਚ ਭਿੱਜ ਜਾਂਦਾ ਹੈ। ਇਸ ਪਾਣੀ ਨੂੰ ਮਨੁੱਖ ਦੁਆਰਾ ਨਿਰਮਿਤ ਰੀਚਾਰਜ ਸੰਬੰਧੀ ਸੁਵਿਧਾਵਾਂ ਜਾਂ ਖੁੱਲ੍ਹੀਆਂ ਜ਼ਮੀਨਾਂ 'ਤੇ ਭੇਜਿਆ ਜਾ ਸਕਦਾ ਹੈ, ਤਾਂ ਜੋ ਕੁਦਰਤ ਦੀ ਰੀਚਾਰਜ ਸਮਰੱਥਾ ਨੂੰ ਵਧਾਇਆ ਜਾ ਸਕੇ ਅਤੇ ਜ਼ਮੀਨ ਦੇ ਹੇਠਾਂ ਜ਼ਿਆਦਾ ਪਾਣੀ ਸਟੋਰ ਕੀਤਾ ਜਾ ਸਕੇ। ਇਹ ਜ਼ਮੀਨ ਹੇਠਾਂ ਜਾਣ ਵਾਲਾ ਪਾਣੀ ਮਿੱਟੀ, ਬਜਰੀ ਅਤੇ ਚੱਟਾਨਾਂ ਦੀਆਂ ਵੱਖ-ਵੱਖ ਪਰਤਾਂ ਵਿੱਚੋਂ ਲੰਘਦਾ ਹੈ ਅਤੇ ਰਸਤੇ ਵਿੱਚ ਕੁਦਰਤੀ ਤੌਰ 'ਤੇ ਫਿਲਟਰ ਹੋ ਜਾਂਦਾ ਹੈ। ਅੰਤ ਵਿੱਚ ਪਾਣੀ ਇੱਕ ਅਭੇਦ ਪਰਤ ਤੱਕ ਪਹੁੰਚਦਾ ਹੈ, ਜਿਵੇਂ ਕਿ ਮਿੱਟੀ ਜਾਂ ਬੈਡਰੌਕ, ਜੋ ਇੱਕ ਰੁਕਾਵਟ ਦੇ ਰੂਪ ਵਿੱਚ ਕੰਮ ਕਰਦੀ ਹੈ, ਪਾਣੀ ਨੂੰ ਮਿੱਟੀ ਜਾਂ ਚੱਟਾਨ ਦੀ ਪਰਤ ਦੇ ਅੰਦਰ ਫਸਾ ਕੇ ਸਟੋਰ ਕਰਦੀ ਹੈ। ਜ਼ਮੀਨ ਵਿੱਚ ਚੱਟਾਨ ਜਾਂ ਮਿੱਟੀ ਦੀ ਕਿਸਮ 'ਤੇ ਨਿਰਭਰ ਕਰਦਿਆਂ ਸਾਰੇ ਜਲ ਸਰੋਤ ਇੱਕੋ ਜਿਹੇ ਨਹੀਂ ਹੁੰਦੇ। ਥੋੜ੍ਹੇ ਜਿਹੇ ਜਲ ਸਰੋਤਾਂ ਵਿੱਚ ਜ਼ਮੀਨੀ ਪਾਣੀ ਦਾ ਰੀਚਾਰਜ, ਜੋ ਜ਼ਮੀਨੀ ਸਤ੍ਹਾ ਦੇ ਨੇੜੇ ਹਨ, ਮੁਕਾਬਲਤਨ ਥੋੜ੍ਹੇ ਸਮੇਂ ਵਿੱਚ, ਹਫ਼ਤਿਆਂ ਜਾਂ ਮਹੀਨਿਆਂ ਵਿੱਚ ਪੂਰਾ ਕੀਤਾ ਜਾ ਸਕਦਾ ਹੈ। ਜ਼ਮੀਨੀ ਸਤ੍ਹਾ ਤੋਂ ਬਹੁਤ ਹੇਠਾਂ ਡੂੰਘੇ ਜਲ ਸਰੋਤਾਂ ਨੂੰ ਰੀਚਾਰਜ ਕਰਨਾ, ਹਾਲਾਂਕਿ ਸਟੋਰ ਕੀਤੇ ਜ਼ਮੀਨੀ ਪਾਣੀ ਤੱਕ ਪਹੁੰਚਣ ਲਈ ਕਈ ਸਾਲ, ਇੱਥੋਂ ਤੱਕ ਕਿ ਸਦੀਆਂ ਵੀ ਲੱਗ ਸਕਦੀਆਂ ਹਨ। ਖੂਹਾਂ ਨੂੰ ਡਰਿਲ ਕੀਤਾ ਜਾਂਦਾ ਹੈ, ਜੋ ਹੇਠਾਂ ਜਲ ਸਰੋਤਾਂ ਵਿੱਚ ਪਹੁੰਚਦੇ ਹਨ। ਜਦੋਂ ਅਸੀਂ ਕਿਸੇ ਖੂਹ ਵਿੱਚ ਪਾਣੀ ਬਾਹਰ ਕੱਢਦੇ ਹਾਂ, ਤਾਂ ਅਸੀਂ ਉਸ ਪਾਣੀ ਨੂੰ ਕੱਢ ਲੈਂਦੇ ਹਾਂ, ਜੋ ਉਸ ਜਲ ਸਰੋਤ ਵਿੱਚ ਲੰਬੇ ਸਮੇਂ ਤੋਂ ਸਟੋਰ ਕੀਤਾ ਹੁੰਦਾ ਹੈ, ਕਈ ਵਾਰ ਤਾਂ ਹਜ਼ਾਰਾਂ ਸਾਲਾਂ ਤੱਕ ਸਟੋਰ ਕੀਤਾ ਹੁੰਦਾ ਹੈ। ਕੈਲੀਫੋਰਨੀਆ ਦੇ ਜ਼ਮੀਨੀ ਪਾਣੀ ਦੇ ਬੇਸਨਾਂ ਵਿੱਚ ਸਾਢੇ ਅੱਠ ਸੌ ਮਿਲੀਅਨ ਏਕੜ ਫੁੱਟ ਤੋਂ ਇੱਕ ਦਸ਼ਮਲਵ ਤਿੰਨ ਬਿਲੀਅਨ ਏਕੜ ਫੁੱਟ ਤੱਕ ਪਾਣੀ ਸਟੋਰ ਕਰਨ ਦੀ ਸਮਰੱਥਾ ਹੈ, ਜੋ ਰਾਜ ਦੀ ਸਭ ਤੋਂ ਵੱਡੀ ਸਟੋਰੇਜ ਸਮਰੱਥਾ ਦੀ ਪੇਸ਼ਕਸ਼ ਕਰਦੀ ਹੈ।
ਹਵਾਲੇ ਲਈ, ਪਾਣੀ ਦਾ ਇੱਕ ਏਕੜ ਫੁੱਟ ਤਿੰਨ ਲੱਖ ਛੱਬੀ ਹਜ਼ਾਰ ਗੈਲਨ ਦੇ ਬਰਾਬਰ ਹੈ ਅਤੇ ਆਮ ਤੌਰ 'ਤੇ ਦੋ ਔਸਤ ਪਰਿਵਾਰਾਂ ਦੀਆਂ ਸਾਲਾਨਾ ਅੰਦਰੂਨੀ ਅਤੇ ਬਾਹਰੀ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ। ਇਹ ਸਮਝਣਾ ਜ਼ਮੀਨੀ ਪਾਣੀ ਰੀਚਾਰਜ ਕਿਵੇਂ ਕੰਮ ਕਰਦਾ ਹੈ, ਜ਼ਿੰਮੇਵਾਰ ਜਲ ਪ੍ਰਬੰਧਨ ਲਈ ਇੱਕ ਰੋਡਮੈਪ ਹੋਣ ਵਰਗਾ ਹੈ। ਇਹ ਸਾਨੂੰ Sustainable Ground Water Management Act ਦੁਆਰਾ ਜ਼ਮੀਨੀ ਪਾਣੀ ਰੀਚਾਰਜ ਪ੍ਰੋਜੈਕਟਾਂ ਨੂੰ ਲਾਗੂ ਕਰਨ ਅਤੇ ਪਾਣੀ ਦੀ ਸੰਭਾਲ ਕਰਨ ਵਰਗੇ ਕਿਰਿਆਸ਼ੀਲ ਉਪਾਅ ਕਰਨ ਦੇ ਯੋਗ ਬਣਾਉਂਦਾ ਹੈ, ਜੋ ਪਾਣੀ ਦੀ ਘਾਟ ਸਮੇਂ ਸਮਝਦਾਰੀ ਨਾਲ ਵਰਤੋਂ ਕਰਨ ਲਈ ਭਰਪੂਰ ਹੁੰਦਾ ਹੈ। ਟੀਚਾ ਸਿਹਤਮੰਦ ਜਲ ਸਰੋਤਾਂ ਨੂੰ ਬਣਾਈ ਰੱਖਣ ਲਈ ਪੰਪਿੰਗ ਅਤੇ ਰੀਚਾਰਜ ਦੀ ਮਾਤਰਾ ਨੂੰ ਸੰਤੁਲਿਤ ਕਰਨਾ ਹੈ। ਜਦੋਂ ਅਸੀਂ ਧਰਤੀ ਹੇਠਲੇ ਪਾਣੀ ਦੇ ਰੀਚਾਰਜ ਨੂੰ ਸਮਝਦੇ ਹਾਂ, ਤਾਂ ਅਸੀਂ ਉਸ ਗਿਆਨ ਦੀ ਵਰਤੋਂ ਆਪਣੀ ਜਲ ਸਪਲਾਈ ਦੀ ਰੱਖਿਆ ਕਰਨ, ਸਾਡੀ ਆਰਥਿਕਤਾ ਅਤੇ ਵਾਤਾਵਰਣ ਨੂੰ ਸਮਰੱਥਾ ਦੇਣ ਲਈ ਸੋਕੇ ਦੇ ਸਮੇਂ ਵੀ ਕਰ ਸਕਦੇ ਹਾਂ। ਇਸ ਨਾਲ ਕੈਲੀਫੋਰਨੀਆ ਦੇ ਸਾਰੇ ਨਿਵਾਸੀਆਂ ਲਈ ਇੱਕ ਸਫਲ ਭਵਿੱਖ ਵਿੱਚ ਮਦਦ ਮਿਲਦੀ ਹੈ। ਕੈਲੀਫੋਰਨੀਆ ਵਿੱਚ ਜ਼ਮੀਨੀ ਪਾਣੀ ਦੇ ਰੀਚਾਰਜ ਯਤਨਾਂ ਬਾਰੇ ਹੋਰ ਜਾਣਨ ਲਈ ਅਤੇ ਤੁਸੀਂ ਪਾਣੀ ਦੀ ਸੰਭਾਲ ਵਿੱਚ ਕਿਵੇਂ ਯੋਗਦਾਨ ਪਾ ਸਕਦੇ ਹੋ, ਕਿਰਪਾ ਕਰਕੇ ਸਾਡੀ ਵੈੱਬਸਾਈਟ 'ਤੇ ਜਾਓ ਅਤੇ ਪਾਣੀ ਦੇ ਭਰੋਸੇਯੋਗ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਸਾਡੇ ਮਿਸ਼ਨ ਵਿੱਚ ਸ਼ਾਮਲ ਹੋਵੋ। ਆਓ ਇਕੱਠੇ ਮਿਲ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਸੰਪੰਨ ਅਤੇ ਟਿਕਾਊ ਕੈਲੀਫੋਰਨੀਆ ਨੂੰ ਯਕੀਨੀ ਬਣਾਉਣ ਲਈ ਕੈਲੀਫੋਰਨੀਆ ਦੇ ਜ਼ਮੀਨੀ ਪਾਣੀ ਦੇ ਸਰੋਤਿਆਂ ਦੀ ਰੱਖਿਆ ਕਰੀਏ।